ਬਾਬਾ ਦੀਪ ਸਿੰਘ ਦੇ ਸਥਾਨ ਦੇ ਮਗਰਲੀ ਸਾਈਡ ਤੇ ਹਰਮਿੰਦਰ ਸਿੰਘ ਦੇ ਨਾਂ ਤੇ ਜੋ ਕੋਠੀ ਹੈ 42 ਨੰਬਰ, ਇਸ ਕੋਠੀ ਦੇ ਵਿੱਚ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਸੀ, ਪਰ ਉਹ 2.5-3 ਮਹੀਨਿਆਂ ਤੋਂ ਸੁੱਖ ਆਸਣ ਸੀ ਪਾਲਕੀ ਸਾਹਿਬ ਦੇ ਵਿੱਚ, ਕੋਈ ਪ੍ਰਕਾਸ਼ ਨਹੀਂ ਸੀ ਕੀਤਾ ਜਾਂਦਾ ਗੋਡਿਆਂ ਦੇ ਆਪਰੇਸ਼ਨ ਕਰਾਉਣ ਦੇ ਨਾਲ।
ਆਪਣੀ ਗਲਤੀ ਫੀਲ ਕੀਤੀ ਉਹਨਾਂ ਨੇ?
ਨਹੀਂ, ਇਸ ਗੱਲ ਨੂੰ ਦੇਖੋ, ਆਪਾਂ ਜਿਹੜੀ ਵੀ ਚੀਜ਼ ਦੱਸਦੇ ਹਾਂ ਉਹ ਪੰਥ ਅਕਾਲ ਤਖਤ ਸਾਹਿਬ ਦੇ ਸਾਹਮਣੇ ਰੱਖਦੇ ਹਾਂ। ਜਿਹੜੀ ਗੱਲ ਉਹਨਾਂ ਨੇ ਮੰਨ ਲਈ ਹੈ ਕਿ ਮੈਂ ਨਹੀਂ ਕੀਤੀ ਸੇਵਾ ਤੇ ਅੱਗੇ ਇੰਨੇ ਦਿਨ ਮੈਂ ਹੋਰ ਨਹੀਂ ਕਰ ਸਕਦਾ, ਤੇ ਉਹਨਾਂ ਨੂੰ ਸਮਝਾਇਆ ਹੈ ਕਿ ਸੇਵਾ ਸਤਿਕਾਰਯੋਗ ਢੰਗ ਨਾਲ ਕਰਨੀ ਹੈ। ਸੋ ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਆਪਣੀ ਲਿਖਤ 'ਚ ਰੱਖੀ ਕਿ ਮੇਰੀ ਸੱਟ ਲੱਗਣ ਕਰਕੇ ਮੈਂ ਇੰਨੇ ਦਿਨਾਂ ਤੋਂ ਸੇਵਾ ਨਹੀਂ ਸੀ ਕਰ ਪਾ ਰਿਹਾ।
ਪਰ ਜਦੋਂ ਅਸੀਂ ਇੱਥੋਂ ਪਤਾ ਕੀਤਾ ਤੇ ਇਹਨਾਂ ਦਾ ਜਿਹੜਾ ਬੇਟਾ ਜਗਨਦੀਪ ਸਿੰਘ, ਉਹ ਮੀਟ ਤੇ ਸ਼ਰਾਬ ਵੀ ਯਾਨੀ ਕਿ ਘਰ ਵਿੱਚ ਚੱਲਦਾ ਸੀ, ਸ਼ਰਾਬ ਦੀਆਂ ਬੋਤਲਾਂ ਘਰ ਵਿੱਚੋਂ ਖਾਲੀ ਮਿਲੀਆਂ ਨੇ।
ਗੁਰੂ ਸਾਹਿਬ ਦਾ ਸਰੂਪ ਉਹ ਵੱਖਰੇ ਕਮਰੇ 'ਚ, ਨਿਵੇਕਲੇ ਕਮਰੇ 'ਚ ਬਿਰਾਜਮਾਨ ਆ। ਤੇ ਬਾਕੀ ਸੇਵਾ ਦੇ ਵਿੱਚ ਕਈ ਬਹੁਤ ਸੋਹਣੇ ਢੰਗ ਨਾਲ ਕਰਦੇ ਆ, ਕਮੀਆਂ ਸਾਰਿਆਂ 'ਚ ਹੁੰਦੀਆਂ ਤੇ ਭੁੱਲਾਂ ਸਾਰੇ ਕਰਦੇ ਆ। ਜਿਹੜਾ ਬੰਦਾ ਮੰਨਦਾ ਹੈ ਉਹਨੂੰ ਸਮਝਾਈਦਾ ਹੈ ਕਿ ਭਾਈ ਇਸ ਤਰ੍ਹਾਂ ਨਹੀਂ ਸੇਵਾ ਇਸ ਤਰ੍ਹਾਂ ਕਰਨੀ। ਸਿਖਾਉਣਾ ਵੀ ਸਾਡਾ ਫਰਜ਼ ਹੈ ਤੇ ਸਮਝਾਉਣਾ ਵੀ ਆਪਾਂ ਸਾਰਿਆਂ ਰਲ ਕੇ ਹੈ ਕਿ ਮਹਾਰਾਜ ਦਾ ਸਤਿਕਾਰਯੋਗ ਢੰਗ ਨਾਲ ਕੀਤਾ ਜਾ ਸਕੇ।
ਪਰ ਜਦੋਂ ਅਸੀਂ ਧਰਮ ਪ੍ਰਚਾਰ ਕਮੇਟੀ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਫੋਨ ਤੇ ਗੱਲ ਕਰੀਦੀ ਹੈ ਕਿ ਆਪਣੇ ਪ੍ਰਚਾਰਕ ਭੇਜੋ, ਆ ਸਾਨੂੰ ਇੱਕ ਸ਼ਿਕਾਇਤ ਮਿਲੀ, ਜਾਣਾ ਉੱਧਰ, ਉਦੋਂ ਉਹ ਕਹਿੰਦੇ ਕਿ ਚਲੋ ਪਹਿਲਾਂ ਸਾਨੂੰ ਲਿਖਤੀ ਦਿਓ, ਫਿਰ ਅਸੀਂ ਪੜਤਾਲ ਕਰਾਂਗੇ, ਪੜਤਾਲ ਬਾਅਦ ਕਾਰਵਾਈ ਕਰਾਂਗੇ। ਅਸੀਂ ਇਹਨਾਂ ਨੂੰ ਲਿਖਤੀ ਬਹੁਤ ਕਾਰਵਾਈਆਂ ਸੰਗਤ ਜੀ ਦਿੱਤੀਆਂ, ਝੂਠ ਨਹੀਂ ਜੀ ਬੋਲ ਰਹੇ। ਜੀਵਨ ਸਿੰਘ ਚਤਰ ਸਿੰਘ ਦੀ ਲਾਗੇ ਪ੍ਰੈਸ ਵਾ, ਸ੍ਰੀ ਅਕਾਲ ਤਖਤ ਸਾਹਿਬ ਬਿਲਕੁਲ ਨਜ਼ਦੀਕ ਆ। ਜਿਸ ਦਿਨ ਉਹ ਕਾਰਵਾਈ ਇਹ ਕਰ ਦਿਆ ਕਰਨਗੇ, ਕਰ ਦੇਣਗੇ ਤੇ ਅਸੀਂ ਇਹਨਾਂ ਨੂੰ ਜਥੇਦਾਰ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਮੰਨਾਂਗੇ, ਨਹੀਂ ਤਾਂ ਇਹ ਸ੍ਰੀ ਅਕਾਲ ਤਖਤ ਜਥੇਦਾਰ ਨਹੀਂ ਆ, ਇਹ ਬਾਦਲ ਦੇ ਬਿਠਾਏ ਬੈਠੇ ਆ। ਬਾਬਾ ਦੀਪ ਸਿੰਘ ਦੇ ਸਥਾਨ ਦੇ ਮਗਰਲੀ ਸਾਈਡ ਤੇ ਹਰਮਿੰਦਰ ਸਿੰਘ ਦੇ ਨਾਂ ਤੇ ਜੋ ਕੋਠੀ ਹੈ 42 ਨੰਬਰ, ਇਸ ਕੋਠੀ ਦੇ ਵਿੱਚ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਸੀ, ਪਰ ਉਹ 2.5-3 ਮਹੀਨਿਆਂ ਤੋਂ ਸੁੱਖ ਆਸਣ ਸੀ ਪਾਲਕੀ ਸਾਹਿਬ ਦੇ ਵਿੱਚ, ਕੋਈ ਪ੍ਰਕਾਸ਼ ਨਹੀਂ ਸੀ ਕੀਤਾ ਜਾਂਦਾ ਗੋਡਿਆਂ ਦੇ ਆਪਰੇਸ਼ਨ ਕਰਾਉਣ ਦੇ ਨਾਲ। ਪਰ ਜਦੋਂ ਅਸੀਂ ਇੱਥੋਂ ਪਤਾ ਕੀਤਾ ਤੇ ਇਹਨਾਂ ਦਾ ਜਿਹੜਾ ਬੇਟਾ ਜਗਨਦੀਪ ਸਿੰਘ, ਉਹ ਮੀਟ ਤੇ ਸ਼ਰਾਬ ਵੀ ਯਾਨੀ ਕਿ ਘਰ ਵਿੱਚ ਚੱਲਦਾ ਸੀ, ਸ਼ਰਾਬ ਦੀਆਂ ਬੋਤਲਾਂ ਘਰ ਵਿੱਚੋਂ ਖਾਲੀ ਮਿਲੀਆਂ ਨੇ। ਪਰ ਜਿੱਥੇ ਗੁਰੂ ਗ੍ਰੰਥ ਦਾ ਪ੍ਰਕਾਸ਼ ਹੋ ਜਾਂਦਾ ਹੈ, ਉੱਥੇ ਸਤਿਗੁਰਾਂ ਦੀ ਮਰਯਾਦਾ ਹੋਣੀ ਚਾਹੀਦੀ ਹੈ। ਇਸ ਪਰਿਵਾਰ ਨੇ ਅੱਜ ਆਪਣੇ ਉਹਨਾਂ ਦੀ ਸਹਿਮਤੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਰਾਮਸਰ ਸੁਭਾਏਮਾਨ ਕਰ ਦਿੱਤੇ ਗਏ ਨੇ। ਪਰ ਜਦੋਂ ਅਸੀਂ ਧਰਮ ਪ੍ਰਚਾਰ ਕਮੇਟੀ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਫੋਨ ਤੇ ਗੱਲ ਕਰੀਦੀ ਹੈ ਕਿ ਆਪਣੇ ਪ੍ਰਚਾਰਕ ਭੇਜੋ, ਆ ਸਾਨੂੰ ਇੱਕ ਸ਼ਿਕਾਇਤ ਮਿਲੀ, ਜਾਣਾ ਉੱਧਰ, ਉਦੋਂ ਉਹ ਕਹਿੰਦੇ ਕਿ ਚਲੋ ਪਹਿਲਾਂ ਸਾਨੂੰ ਲਿਖਤੀ ਦਿਓ, ਫਿਰ ਅਸੀਂ ਪੜਤਾਲ ਕਰਾਂਗੇ, ਪੜਤਾਲ ਬਾਅਦ ਕਾਰਵਾਈ ਕਰਾਂਗੇ। ਅਸੀਂ ਇਹਨਾਂ ਨੂੰ ਲਿਖਤੀ ਬਹੁਤ ਕਾਰਵਾਈਆਂ ਸੰਗਤ ਜੀ ਦਿੱਤੀਆਂ, ਝੂਠ ਨਹੀਂ ਜੀ ਬੋਲ ਰਹੇ।
ਜੀਵਨ ਸਿੰਘ ਚਤਰ ਸਿੰਘ ਦੀ ਲਾਗੇ ਪ੍ਰੈਸ ਵਾ, ਸ੍ਰੀ ਅਕਾਲ ਤਖਤ ਸਾਹਿਬ ਬਿਲਕੁਲ ਨਜ਼ਦੀਕ ਆ। ਜਿਸ ਦਿਨ ਉਹ ਕਾਰਵਾਈ ਇਹ ਕਰ ਦਿਆ ਕਰਨਗੇ, ਕਰ ਦੇਣਗੇ, ਤੇ ਅਸੀਂ ਇਹਨਾਂ ਨੂੰ ਜਥੇਦਾਰ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਮੰਨਾਂਗੇ, ਨਹੀਂ ਤਾਂ ਇਹ ਸ੍ਰੀ ਅਕਾਲ ਤਖਤ ਜਥੇਦਾਰ ਨਹੀਂ ਆ, ਇਹ ਬਾਦਲ ਦੇ ਬਿਠਾਏ ਬੈਠੇ ਆ, ਕਿਉਂਕਿ ਉਹ ਮਾਇਆਧਾਰੀ ਬੰਦਾ ਵਾ ਜੀਵਨ ਸਿੰਘ ਚਤਰ ਸਿੰਘ, ਜਿਹਦੀ ਪ੍ਰੈਸ ਲੱਗੀ ਉੱਥੇ, ਤੇ ਉਹ ਬਿਲਕੁਲ ਲਾਗੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਆ। ਅਜੇ ਤੱਕ ਉਹ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਦੂਜਾ ਉਲਟਾ ਸਾਨੂੰ ਕਹਿੰਦੇ ਲਿਖਤੀ ਪਹਿਲਾਂ ਦਿਓ, ਫਿਰ ਅਸੀਂ ਕਾਰਵਾਈ ਕਰਾਂਗੇ। ਇਸ ਪਰਿਵਾਰ ਨੇ ਅੱਜ ਸਹਿਮਤੀ ਪ੍ਰਗਟਾਈ ਤੇ ਆਪਣੀ ਗਲਤੀ ਮੰਨੀ ਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਸ਼੍ਰੋਮਣੀ ਕਮੇਟੀ ਦੀ ਗੱਡੀ ਨਾਲ ਪ੍ਰਚਾਰਕ ਵੀ ਆਏ ਸਨ ਤੇ ਗੁਰਦੁਆਰਾ ਰਾਮਸਰ ਵਿਖੇ ਸੁਭਾਇਮਾਨ ਕਰਦੇ ਆ। ਮੈਂ ਮੀਡੀਆ ਰਾਹੀਂ ਸਿੱਖ ਸੰਗਤਾਂ ਨੂੰ ਕੀ ਅੰਮ੍ਰਿਤਸਰ ਕੀ ਦਿੱਲੀ ਕੀ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨੇ, ਕਿਉਂਕਿ ਅੱਜ ਬੇਅਦਬੀ ਦੀਆਂ ਜਿਹੜੀਆਂ ਘਟਨਾ ਵਾਪਰੀਆਂ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਲੋਕਾਂ ਨੇ ਪ੍ਰਕਾਸ਼ਮਾਨ ਕੀਤੇ ਨੇ, ਇਹ ਸ਼੍ਰੋਮਣੀ ਕਮੇਟੀ ਨੇ ਦਿੱਤੇ ਨੇ ਜਾਂ ਦਿੱਲੀ ਕਮੇਟੀ ਦੇ ਰਹੀ ਹੈ, ਬਸ ਦੋ ਹੈ। ਤੇ ਇਹ ਬੇਅਦਬੀਆਂ ਤਾਂ ਹੋ ਰਹੀਆਂ ਨੇ ਕਿ ਇਹਨਾਂ ਨੂੰ ਪੂਰਨ ਤੌਰ ਤੇ ਜਿਹੜੀਆਂ ਇਹਨਾਂ ਨੇ ਪ੍ਰੈਸਾਂ ਲਾਈਆਂ ਨੇ ਉੱਤੇ ਪਾਬੰਦੀ ਲਾ ਦੇਣੀ ਚਾਹੀਦੀ ਹੈ। ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਉਹਨਾਂ ਦੀ ਸੇਵਾ ਸੰਭਾਲ ਮਰਜ਼ਾਦਾ ਨਾਲ ਕਰਾਉਣੀ ਤੇ ਕਰਨੀ ਚਾਹੀਦੀ ਹੈ, ਪਰ ਉਹ ਇਹ ਬਿਲਕੁਲ ਧਿਆਨ ਨਹੀਂ ਦੇ ਰਿਹਾ। ਕੇਵਲ ਅਖਬਾਰਾਂ ਤੱਕ ਤੇ ਮੀਡੀਆ ਤੱਕ ਬਿਆਨ ਦੇਣ ਤੱਕ ਸੀਮਿਤ ਰਹਿੰਦੇ ਆ, ਬਾਕੀ ਕੋਈ ਵੀ ਠੋਸ ਕਾਰਵਾਈਆਂ ਇਹ ਨਹੀਂ ਕਰਦੇ। ਜੇ ਕਰਦੇ ਹੁੰਦੇ ਅੱਜ ਅੰਮ੍ਰਿਤਸਰ ਦੇ ਕੀ ਲਾਗੇ ਲਾਗੇ ਦਰਬਾਰ ਸਾਹਿਬ ਦੇ, ਅੰਮ੍ਰਿਤਸਰ ਤੇ ਬਹੁਤ ਵੱਡਾ ਸ਼ਹਿਰ ਹੈ, ਮੈਂ ਦਰਬਾਰ ਸਾਹਿਬ ਦੇ ਲਾਗੇ ਲਾਗੇ ਇਹਨਾਂ ਨੂੰ ਐਡਰੈਸ ਦਿੰਦਾ ਵਾਂ ਕਿ ਉਹਨਾਂ ਦੇ ਘਰਾਂ ਜਾ ਕੇ ਵੇਖੋ, ਇੱਥੇ ਹੀ ਆ ਸਿਰਫ ਬਾਬਾ ਦੀਪ ਸਿੰਘ ਦੀ ਕਨੌਲੀ ਦੇ ਵਿੱਚ ਹੀ 80 ਘਰ ਹੋਣਗੇ ਤੇ 20 ਘਰਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਨੇ, ਪਰ ਸੇਵਾ ਮਰਜ਼ਾਦਾ ਦੇ ਵਿੱਚ ਲੋਕਾਂ ਕੋਲ ਨਹੀਂ ਹੋ ਰਹੀ। ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਸਤਿਗੁਰਾਂ ਦਾ ਸਤਿਕਾਰ ਨਹੀਂ ਕਰ ਸਕਦੇ, ਲਾਗੇ ਗੁਰੂ ਘਰ ਆ, ਉੱਥੇ ਜਾ ਕੇ ਦਰਸ਼ਨ ਕਰਿਆ ਕਰੋ, ਸੇਵਾ 'ਚ ਹਾਜ਼ਰ ਹੋਇਆ ਕਰੋ। ਗੁਰੂ ਘਰ ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋ ਗਿਆ ਹੈ, ਉੱਥੇ ਨਾ ਅਸੀਂ ਟੀਵੀ ਲਾ ਸਕਦੇ ਹਾਂ, ਨਾ ਉੱਥੇ ਅਸੀਂ ਉੱਚੀ ਜਗ੍ਹਾ 'ਤੇ ਬਹਿ ਸਕਦੇ ਹਾਂ। ਹਰਿਮੰਦਰ ਸਾਹਿਬ ਦੇ ਅੰਦਰ ਕੋਈ ਵੀ ਕੁਰਸੀ ਡਾਹ ਕੇ ਨਹੀਂ ਬੈਠ ਸਕਦਾ, ਨਾ ਬਹਿ ਸਕਦਾ ਹੀ ਹੈ। ਇੱਦਾਂ ਹੀ ਘਰ ਵਿੱਚ ਉਹੀ ਮਰਜ਼ਾਦਾ, ਉਹ ਗੁਰੂ ਗ੍ਰੰਥ ਸਾਹਿਬ ਜਿਹੜੇ ਹਰਿਮੰਦਰ ਸਾਹਿਬ ਪ੍ਰਕਾਸ਼ਮਾਨ ਨੇ, ਪਰ ਬਿਲਕੁਲ ਸੰਗਤਾਂ ਧਿਆਨ ਨਹੀਂ ਦੇ ਰਹੀਆਂ। ਅੱਜ ਸਾਨੂੰ ਜਿਹੜਾ ਪ੍ਰਸ਼ਾਸਨ ਨੂੰ ਪਹਿਲਾਂ ਸੀ ਡਿਵੀਜ਼ਨ ਥਾਣੇ SHO ਕੋਲ ਗਏ, ਉਹ ਨਾਲ DSP ਤੁਰੰਤ ਨਾਲ ਤੁਰਿਆ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਉਹ ਆਪਣੀ ਜ਼ਿੰਮੇਵਾਰੀਆਂ ਸਮਝਦੇ ਨੇ, ਪਰ ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ, ਜਿਹਦੇ ਕਰਕੇ ਅੱਜ ਸ਼੍ਰੋਮਣੀ ਕਮੇਟੀ ਜਿਹੜੀ ਆ, ਅਕਾਲੀ ਦਲ ਵੀ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ। ਉਹ ਇਹਨਾਂ ਨੇ ਪੰਥ ਤੇ ਗ੍ਰੰਥ ਨੂੰ ਖਤਮ ਕਰਨਾ ਚਾਹੁੰਦੇ ਸਨ, ਪਰ ਇਹ ਨਹੀਂ ਪਤਾ ਲੱਗਾ ਕਿ ਇਹ ਅਸੀਂ ਖੁਦ ਆਪ ਖਤਮ ਹੋ ਜਾਣਾ, ਕਿਉਂਕਿ ਜਿਹੜਾ ਇਨਸਾਨ ਕਿਸੇ ਵਾਸਤੇ ਕੋਈ ਟੋਆ ਪੁੱਟਦਾ, ਉਹ ਖੁਦ ਆਪ ਉਸ ਟੋਏ ਵਿੱਚ ਡਿੱਗ ਪੈਂਦਾ ਹੈ। ਇਹਨਾਂ ਨੇ ਪੰਥ ਤੇ ਗ੍ਰੰਥ ਦਾ ਬਹੁਤ ਨੁਕਸਾਨ ਕੀਤਾ ਤੇ ਨੁਕਸਾਨ ਇਹਨਾਂ ਦਾ ਹੁਣ ਸ਼ੁਰੂ ਹੋ ਗਿਆ, ਕਿਉਂਕਿ ਹੁਣ ਸਾਰੀ ਉਲਟੀ ਚੈਨ ਚੱਲ ਪਈ ਹੈ। ਤੇ ਇਹ ਵੇਖੋ ਕੀ ਹਾਲ, ਦੰਦਾਂ ਨਾਲ ਹੱਥਾਂ ਨਾਲ ਗੰਢਾਂ ਦਿੱਤੀਆਂ, ਮੁੜ ਕੇ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ। ਇਹ ਪਰਿਵਾਰ ਹੁਣ ਖੋਲ੍ਹ ਰਿਹਾ ਹੈ ਤੇ ਖੋਲੂਗਾ ਲੋਕਾਂ ਦੇ ਸਾਹਮਣੇ ਕਿ ਲੋਕਾਂ ਨਾਲ ਇਹਨਾਂ ਨੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਮੈਂ ਗਿਆਨੀ ਸਤਵੰਤ ਸਿੰਘ, ਭਾਈ ਤਰਸੇਮ ਸਿੰਘ, ਧਰਮ ਪ੍ਰਚਾਰ ਕਮੇਟੀ ਵੱਲੋਂ ਸੇਵਾਵਾਂ ਸਾਡੀਆਂ ਪ੍ਰਚਾਰਕ ਸਿੰਘ ਦੀਆਂ। ਮੌਕਾ ਵੇਖਣ ਵਾਸਤੇ ਆਏ ਸੀ ਪਾਵਨ ਸਥਾਨ ਤੇ ਦਰਸ਼ਨ ਕਰਨ ਵਾਸਤੇ, ਤੇ ਸਰਦਾਰ ਹਰਵਿੰਦਰ ਸਿੰਘ ਦੇ ਜੋ ਲੱਤ ਤੇ ਸੱਟ ਲੱਗਣ ਕਰਕੇ ਪਿਛਲੇ ਦਿਨਾਂ ਤੋਂ ਸੇਵਾ ਨਹੀਂ ਸੀ ਕਰ ਪਾ ਰਹੇ, ਤੇ ਅੱਗੇ ਕੁਝ ਦਿਨ ਡਾਕਟਰੀ ਕਾਰਨਾਂ ਕਰਕੇ ਅਜੇ ਹੋਰ ਸੇਵਾ ਨਹੀਂ ਸੀ ਕਰ ਪਾਉਣੀ ਉਹਨਾਂ ਨੇ। ਇਸ ਕਰਕੇ ਉਹਨਾਂ ਕੋਲ ਲਿਖਤੀ ਲੈ ਲਿਆ ਗਿਆ ਕਿ ਜਦ ਤੱਕ ਉਹ ਸੇਵਾ ਕਰਨ 'ਚ ਸਮਰੱਥ ਹੈ, ਗੁਰਦੁਆਰਾ ਰਾਮਸਰ ਸਾਹਿਬ ਪਾਵਨ ਸਰੂਪ ਸਤਿਕਾਰ ਵਾਸਤੇ ਬਿਰਾਜਮਾਨ ਕੀਤਾ ਜਾਏਗਾ। ਇਸ ਕਰਕੇ ਪਾਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਲੈ ਚੱਲੇ ਹਾਂ। ਜਦੋਂ ਮਰਿਆਦਾ ਵਾਸਤੇ, ਸਤਿਕਾਰ ਵਾਸਤੇ ਯੋਗ ਹੋ ਜਾਣਗੇ, ਉਹ ਬੇਨਤੀ ਕਰਨਗੇ, ਫਿਰ ਉਹਨਾਂ ਨੂੰ ਮਰਿਆਦਾ ਵੇਖ ਕੇ ਪਾਵਨ ਸਰੂਪ ਦੀ ਇਜਾਜ਼ਤ ਉਸ ਮਰਿਆਦਾ ਮੁਤਾਬਕ ਦਿੱਤੀ ਜਾਵੇਗੀ।
ਆਪਣੀ ਗਲਤੀ ਫੀਲ ਕੀਤੀ ਉਹਨਾਂ ਨੇ?
ਨਹੀਂ, ਇਸ ਗੱਲ ਨੂੰ ਦੇਖੋ, ਆਪਾਂ ਜਿਹੜੀ ਵੀ ਚੀਜ਼ ਦੱਸਦੇ ਹਾਂ ਉਹ ਪੰਥ ਅਕਾਲ ਤਖਤ ਸਾਹਿਬ ਦੇ ਸਾਹਮਣੇ ਰੱਖਦੇ ਹਾਂ। ਜਿਹੜੀ ਗੱਲ ਉਹਨਾਂ ਨੇ ਮੰਨ ਲਈ ਹੈ ਕਿ ਮੈਂ ਨਹੀਂ ਕੀਤੀ ਸੇਵਾ ਤੇ ਅੱਗੇ ਇੰਨੇ ਦਿਨ ਮੈਂ ਹੋਰ ਨਹੀਂ ਕਰ ਸਕਦਾ, ਤੇ ਉਹਨਾਂ ਨੂੰ ਸਮਝਾਇਆ ਹੈ ਕਿ ਸੇਵਾ ਸਤਿਕਾਰਯੋਗ ਢੰਗ ਨਾਲ ਕਰਨੀ ਹੈ। ਸੋ ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਆਪਣੀ ਲਿਖਤ 'ਚ ਰੱਖੀ ਕਿ ਮੇਰੀ ਸੱਟ ਲੱਗਣ ਕਰਕੇ ਮੈਂ ਇੰਨੇ ਦਿਨਾਂ ਤੋਂ ਸੇਵਾ ਨਹੀਂ ਸੀ ਕਰ ਪਾ ਰਿਹਾ।
ਡਰਿੰਕ ਵਾਲੀਆਂ ਬੋਤਲਾਂ ਪਾਈਆਂ ਗਈਆਂ ਅੰਦਰੋਂ।
ਦੇਖੋ, ਮੇਰੇ ਧਿਆਨ 'ਚ ਨਹੀਂ ਹੈਗੀਆਂ। ਜੇ ਇਸ ਚੀਜ਼ ਦੀ ਆਪਾਂ ਲਿਖਤ ਵਿੱਚ ਲਵਾਂਗੇ, ਜਦੋਂ ਵੀ ਆਪਾਂ ਸੇਵਾ ਵਾਸਤੇ ਇਹਨਾਂ ਨੂੰ ਦੁਬਾਰਾ ਮੌਕਾ ਦੇਵਾਂਗੇ, ਤੇ ਉਹ ਲਿਖਤ ਵਿੱਚ ਇਹਨਾਂ ਨਾਲ ਸਾਰੀ ਗੱਲ ਕੀਤੀ ਜਾਏਗੀ। ਕਿਉਂਕਿ ਮੈਂ ਹਾਂ ਜਿਹੜੀ ਗੱਲ ਸੁਣਨ 'ਚ ਆਈ ਹੈ, ਪਰ ਮੇਰੇ ਦੇਖਣ 'ਚ ਨਹੀਂ ਆਈ। ਜਿੱਦਣ ਅਸੀਂ ਪਾਵਨ ਸਰੂਪ ਬਿਰਾਜਮਾਨ ਕਰਾਵਾਂਗੇ, ਇਹਨਾਂ ਕੋਲ ਲਿਖਤੀ ਹਰ ਚੀਜ਼ ਦੀ ਚੀਜ਼ ਲਵਾਂਗੇ, ਤੇ ਜੇ ਕੋਈ ਡਰਿੰਕ ਕਰਦਾ ਹੈ, ਸ਼ਰਾਬ ਪੀਂਦਾ, ਉੱਥੇ ਮਹਾਰਾਜ ਦਾ ਸਰੂਪ ਅਸੀਂ ਬਿਰਾਜਮਾਨ ਨਹੀਂ ਕਰਨ ਦਿਆਂਗੇ।
ਵੈਸੇ ਗੁਰੂ ਸਾਹਿਬ ਦਾ ਸਰੂਪ ਇੱਕ ਅਲੱਗ ਕਮਰੇ 'ਚ ਬਿਰਾਜਮਾਨ ਸੀ।
ਗੁਰੂ ਸਾਹਿਬ ਦਾ ਸਰੂਪ ਉਹ ਵੱਖਰੇ ਕਮਰੇ 'ਚ, ਨਿਵੇਕਲੇ ਕਮਰੇ 'ਚ ਬਿਰਾਜਮਾਨ ਆ। ਤੇ ਬਾਕੀ ਸੇਵਾ ਦੇ ਵਿੱਚ ਕਈ ਬਹੁਤ ਸੋਹਣੇ ਢੰਗ ਨਾਲ ਕਰਦੇ ਆ, ਕਮੀਆਂ ਸਾਰਿਆਂ 'ਚ ਹੁੰਦੀਆਂ ਤੇ ਭੁੱਲਾਂ ਸਾਰੇ ਕਰਦੇ ਆ। ਜਿਹੜਾ ਬੰਦਾ ਮੰਨਦਾ ਹੈ, ਉਹਨੂੰ ਸਮਝਾਈਦਾ ਹੈ ਕਿ ਭਈ ਇਸ ਤਰ੍ਹਾਂ ਨਹੀਂ, ਸੇਵਾ ਇਸ ਤਰ੍ਹਾਂ ਕਰਨੀ। ਸਿਖਾਉਣਾ ਵੀ ਸਾਡਾ ਫਰਜ਼ ਹੈ ਤੇ ਸਮਝਾਉਣਾ ਵੀ ਆਪਾਂ ਸਾਰਿਆਂ ਰਲ ਕੇ ਹੈ ਕਿ ਮਹਾਰਾਜ ਦਾ ਸਤਿਕਾਰ ਯੋਗ ਢੰਗ ਨਾਲ ਕੀਤਾ ਜਾ ਸਕੇ।
ਕਈ ਆਪਣੇ ਸਿੰਘ ਕਹਿੰਦੇ ਕਿ ਘਰ 'ਚ ਅਸੀਂ ਗੁਰੂ ਸਾਹਿਬ ਦੇ ਗ੍ਰੰਥ ਸਾਹਿਬ ਰੱਖ ਹੀ ਨਹੀਂ ਸਕਦੇ ਜਿਵੇਂ।
ਨਹੀਂ, ਜਿਹੜਾ ਯੋਗ ਆ, ਅੱਜ ਜਿਹੜਾ ਸ਼੍ਰੋਮਣੀ ਕਮੇਟੀ ਵਾਲਾ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਮਤਾ ਚੱਲਦਾ, ਉਹਦੇ ਅਨੁਸਾਰ ਅੱਜ ਕੋਈ ਪਾਵਨ ਸਰੂਪ ਦੀ ਮੰਗ ਕਰਦਾ ਹੈ ਨਾ, ਤੇ ਉਹਦੇ ਘਰ ਜਾ ਕੇ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਪ੍ਰਚਾਰਕ ਸਿੰਘ ਜਾ ਕੇ ਰਿਪੋਰਟ ਕਰਦਾ, ਚੈੱਕ ਕਰਦਾ, ਸਾਰੀ ਮਰਿਆਦਾ ਵੇਖਦਾ, ਨਹੀਂ ਹੋਵੇ ਓਨਾ ਚਿਰ ਰਿਪੋਰਟ ਨਹੀਂ ਜਾਂਦੀ ਜਦੋਂ ਪਾਵਨ ਸਰੂਪ ਦੀ ਮੰਗ ਕਰਦਾ। ਫਿਰ ਉਸ ਤੋਂ ਬਾਅਦ ਮੈਂਬਰ ਹਲਕੇ ਦੇ ਜਿਹੜੇ ਮੈਂਬਰ ਦੇ ਦਸਤਖਤ ਹੁੰਦੇ ਆ, ਫਿਰ ਉਸ ਤੋਂ ਬਾਅਦ ਕਾਰਵਾਈ ਪਾ ਕੇ ਫਿਰ ਉਹਨਾਂ ਨੂੰ ਆਗਿਆ ਦਿੱਤੀ ਜਾਂਦੀ ਹੈ। ਸਾਰੀ ਗੱਲ ਵੇਖ ਕੇ ਜਿਹੜੀਆਂ ਜਿਹੜੀਆਂ ਸ਼ਰਤਾਂ ਅਕਾਲ ਤਖਤ ਸਾਹਿਬ ਵੱਲੋਂ ਜਾਂ ਅੰਤਰਿਮ ਕਮੇਟੀ ਵੱਲੋਂ ਪਾਸ ਕੀਤੀਆਂ ਗਈਆਂ ਕਿ ਇਹ ਸ਼ਰਤਾਂ ਅਗਰ ਪਰਿਵਾਰ ਪੂਰੀਆਂ ਕਰਦਾ ਹੈ, ਉਹਨੂੰ ਪਾਵਨ ਸਰੂਪ ਪ੍ਰਕਾਸ਼ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਕਿ ਮਹਾਰਾਜ ਦਾ ਸਤਿਕਾਰ ਜਿਹੜਾ ਯੋਗ ਢੰਗ ਨਾਲ ਹੋ ਸਕੇ। ਅਗਰ ਉਹ ਸ਼ਰਤਾਂ ਪੂਰੀਆਂ ਕਰਦਾ ਤਾਂ ਅਸੀਂ ਰਿਪੋਰਟ ਕਰਦੇ ਹਾਂ, ਜੇ ਨਹੀਂ ਪੂਰੀਆਂ ਕਰਦਾ ਤੇ ਅਸੀਂ ਕਹਿ ਦਿੰਦੇ ਹਾਂ ਕਿ ਇਹ ਮਤੇ ਅਨੁਸਾਰ ਸ਼ਰਤਾਂ ਪੂਰੀਆਂ ਨਹੀਂ ਕਰਦਾ, ਇਸ ਕਰਕੇ ਉਹਨਾਂ ਨੂੰ ਫਿਰ ਪਾਵਨ ਸਰੂਪ ਦੀ ਇਜਾਜ਼ਤ ਓਨਾ ਚਿਰ ਨਹੀਂ ਮਿਲਦੀ।
ਹੁਣ ਉਹਨਾਂ ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ ਜਾਏਗੀ?
ਦੇਖੋ, ਇਹ ਮਸਲਾ ਇਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਜਦੋਂ ਭੇਜਾਂਗੇ ਤੇ ਉਸ ਤੋਂ ਬਾਅਦ ਵਿੱਚ ਇਹ ਉਹਨਾਂ ਨੇ ਫੈਸਲਾ ਲੈਣਾ, ਪੰਜ ਪਿਆਰੇ ਸਾਹਿਬਾਨ ਨੇ ਲੈਣਾ ਜਿਸ ਵੀ ਰੂਪ ਦੇ ਵਿੱਚ। ਹਾਂਜੀ, ਕਿਉਂਕਿ ਪੰਥਕ ਤੌਰ ਤੇ ਇਕੱਲੇ ਬੰਦੇ ਨੂੰ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਨਹੀਂ ਹੈ। ਪੰਜ ਸਿੰਘ ਸਾਹਿਬਾਨ ਲੈਂਦੇ ਨੇ ਤੇ ਜਾਂ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਉਹਨਾਂ ਸਾਹਮਣੇ ਪੇਸ਼ ਕੀਤਾ ਜਾਂਦਾ, ਬੰਦਾ ਆਪਣੀ ਗਲਤੀ ਮੰਨ ਲਵੇ ਤੇ ਉਹ ਸੇਵਾ ਲਾਉਂਦੇ। ਇਹ ਪੰਥਕ ਰਵਾਇਤਾਂ ਸਾਡੀਆਂ।
ਅਸੀਂ ਅੱਜ ਇੱਥੇ ਬਾਬਾ ਦੀਪ ਸਿੰਘ ਕਲੋਨੀ ਆਏ ਸੀਗੇ। ਸਤਿਕਾਰ ਕਮੇਟੀ ਵੱਲੋਂ ਕੋਈ ਇਤਰਾਜ਼ ਜਤਾਇਆ ਗਿਆ ਸੀ ਕਿ ਇੱਥੇ ਕਿਸੇ ਕੋਠੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੁੱਖ ਆਸਨ 'ਚ ਮੌਜੂਦ ਸੀਗੇ ਔਰ ਉੱਤੇ ਪ੍ਰੋਪਰ ਉਹਦਾ ਪ੍ਰਕਾਸ਼ ਨਹੀਂ ਹੋ ਰਿਹਾ, ਜਿਸ ਸੰਬੰਧ ਦੇ ਵਿੱਚ SGPC ਦੇ ਨੁਮਾਇੰਦੇ ਔਰ ਸਤਿਕਾਰ ਕਮੇਟੀ ਦੇ ਨੁਮਾਇੰਦੇ ਇਕੱਠਿਆਂ ਨੇ ਜਾ ਕੇ ਮਰਿਆਦਾ ਚੈੱਕ ਕੀਤੀ ਔਰ ਉਹ ਪਤਾ ਲੱਗਾ ਕਿ ਘਰਦਿਆਂ ਦੇ ਜਿਹੜੇ ਸੀਗੇ, ਜਿਹੜੇ ਸੇਵਾਦਾਰ ਸੀ, ਉਹਨਾਂ ਕੋਲ ਸੇਵਾ ਨਹੀਂ ਹੋ ਰਹੀ ਕਿਉਂਕਿ ਉਹਨਾਂ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਸੀਗੀ ਤੇ ਉਹਨਾਂ ਦੀ ਸਹਿਮਤੀ ਦੇ ਨਾਲ ਅੱਜ ਤੋਂ ਪਾਵਨ ਜਿਹੜਾ ਸਰੂਪ ਸੀਗਾ ਉਹਨਾਂ ਨੂੰ ਉਹ ਲੈ ਗਏ ਸ਼੍ਰੀ ਗੁਰੂ ਰਾਮਸਰ ਗੁਰਦੁਆਰਾ ਸਾਹਿਬ।